ਸੰਗਤ ਮੈਨੂੰ ਤਾਨੇ ਦਿੰਦੀ, ਤੇਰੇ ਅੰਦਰ ਬਾਰ ਪਲੀਤੀ। ਹੋ ਨਾ ਤੂੰ ਅੰਮ੍ਰਿਤ ਵੇਲੇ ਉੱਠਦਾ ਏਂ, ਨਾ ਗੁਰੂ ਘਰ ਜਾ ਕੇ ਸਤ ਸੰਗਤ ਤੂੰ ਕੀਤੀ। ਹੋ ਨਾ ਤੂੰ ਕਦੇ ਜਪਜੀ ਪੜ੍ਹਦਾ ਤੇ ਨਾ ਰਹਿਰਾਸ ਕਦੇ ਕੀਤੀ। ਹੋ ਨਾ ਤੂੰ ਕਦੇ ਦਸਵੰਧ ਕੱਢਦਾ ਏਂ, ਨਾ ਦਸਾਂ ਨਵਾਂ ਦੀ ਕਿਰਤ ਕਮਾਈ ਓ ਕੀਤੀ। ਹਜ਼ੂਰ ਸਾਹਿਬ ਵਿੱਚ ਸੱਠ ਸਾਲ ਤੱਕ ਹਜ਼ੂਰ ਉਡੀਕਦੇ, ਅੰਮ੍ਰਿਤ ਛਕ ਕੇ ਸਿੰਘ ਸਜ ਗਿਆ ਏ ਕਿ ਅਜੇ ਤੇਰੇ ਅੰਦਰ ਬਾਹਰ ਪਲੀਤੀ, ਕਿ ਤੇਰੇ ਅਜੇ ਅੰਦਰ ਬਾਹਰ ਪਲੀਤੀ। ਖਾਲਸਾ ਜੀ, ਮਹਾਰਾਜ ਦੀ ਬਾਣੀ ਦੀ ਸੱਠੀ ਕੇ ਬੁਢੇਪਾ ਆਵੇ, ਸੱਠਾਂ ਤੋਂ ਬਾਅਦ ਬੁਢੇਪਾ ਸ਼ੁਰੂ ਹੋ ਜਾਂਦਾ ਹੈ। ਆਂਦੇ ਕਲਗੀਧਰ ਪਾਤਸ਼ਾਹ ਸੱਠ ਸਾਲ ਦੀ ਉਮਰ ਤੱਕ ਹਜ਼ੂਰ ਸਾਹਿਬ ਵਿੱਚ ਉਡੀਕਦੇ ਨੇ। ਉਹ ਕਾਹਦੇ ਵਾਸਤੇ ਉਡੀਕਦੇ ਨੇ? ਸਾਡਾ ਮੂੰਹ ਥੋੜ੍ਹੀ ਵੇਖਣਾ, ਉਹ ਵੇਂਹਦੇ ਨੇ ਵੀ ਅਜੇ ਤੂੰ ਗੁਰੂ ਦਾ ਸਿੰਘ ਬਣ ਗਿਆ ਹੈ, ਬੁੱਢਾ ਹੋ ਚੱਲਿਆ ਹੈ, ਅੰਮ੍ਰਿਤ ਛਕ ਕੇ ਪਲੀਤੀ ਛੱਡੀ ਹੈ ਕਿ ਅਜੇ ਚੁੱਕੀ ਫਿਰਦਾ ਮੈਲ ਤੂੰ। ਇਹ ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਮਹਾਰਾਜ ਹਰ ਇੱਕ ਨੂੰ। ਬਿਨ ਤੁਧ ਹੋਰ ਜੋ ਮੰਗਣਾ ਸਿਰ ਦੁੱਖਾਂ ਦੇ ਦੁੱਖ, ਦੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਨਾਮ ਦੀਆਂ ਦਾਤਾਂ, ਅੰਮ੍ਰਿਤ ਦੀਆਂ ਦਾਤਾਂ ਬਖਸ਼ਣ ਗੁਰਮੁਖ ਪਿਆਰਿਓ, ਭੁੱਲਾਂ ਚੁੱਕਾਂ ਦੀ ਮਾਫੀ। ਗੁਲਜ਼ਾਰ ਸਿੰਘ ਘਰਿਆਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।